ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਸਾਡੇ ਪਿੰਡ ਮਹਿਰਾਜ ਪੱਤੀ ਸੰਦਲੀ, ਬਾਈ ਬਲਕਰਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਬਾਈ ਦਾ ਜਿਹੜਾ ਘਰ ਹੈ, ਪਿੰਡ ਦੀ ਪੱਤੀ ਸੰਦਲੀ ਦੀ ਸੱਥ ਦੇ ਕੋਲੇ ਘਰ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਹੀ ਲਵਾਂਗੇ ਜਾਣਕਾਰੀ ਪੂਰੀ ਵੀ ਕਿਹੜਾ ਸੂਆ ਇਹ ਸੂੰਦੀ ਆ, ਕਿੰਨਾ ਇਹਨੇ ਦੁੱਧ ਕੱਢਿਆ ਵਾ। ਜੇ ਵਜਨ ਦੀ ਗੱਲ ਕਰੀਏ, ਕੱਦ ਕਾਠ ਦੀ ਗੱਲ ਕਰੀਏ ਤਾਂ ਫੁੱਲ ਕੱਦ ਕਾਠ ਆ, ਫੁੱਲ ਵਜਨ ਹੈ ਤੇ ਚੰਗੀ ਮਿੱਤਰੋ ਸੰਭੀ ਵੀ ਆ। ਘਰੇਲੂ ਇਹ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ ਸੁਣਾਓ ਕੀ ਹਾਲ ਹੈ?
ਠੀਕ ਹੈ ਸਿਹਤਾਂ?
ਵਧੀਆ ਜੀ।
ਸੂਆ ਮੱਝ ਦਾ ਜੀ?
ਚੌਥਾ ਜੀ।
ਚੌਥਾ ਸੂਆ ਸੂੰਦੀ ਆ?
ਹਾਂ, ਚੌਥਾ ਸੂਆ।
ਦੁੱਧ ਕਿੰਨਾ ਕੁ ਦਿੱਤਾ ਬਾਈ ਜੀ?
ਦੁੱਧ 14 ਲੀਟਰ ਆ।
14 ਲੀਟਰ।
ਹਾਂਜੀ।
ਰੇਟ ਕੀ ਕਰਤਾ ਜੀ? ਫੇਰ ਹੀ ਤੋਰਾਂਗੇ।
1.5 ਲੱਖ ਰੁਪਈਆ।
ਮਾਣ ਤਾਣ ਹੋ ਜੂ?
ਮਾੜਾ ਮੋਟਾ ਹੋ ਜੂ ਮੌਕੇ ਤੇ।
ਓਕੇ। ਟੀਕਾ ਨਾਰਮਲ ਕਿ ਚੰਗਾ?
ਟੀਕਾ ਨਾਰਮਲ ਆ।
ਨਾਰਮਲ ਲੱਗਿਆ ਟੀਕਾ, ਆਮ ਜਿਹੜੇ ਟੀਕੇ ਲੱਗਦੇ ਆ ਮਿੱਤਰੋ ਉਹੀ ਲਾਇਆ ਵਾ। ਵਜਨ ਫੁੱਲ ਹੈ, ਕੱਦ ਕਾਠ ਫੁੱਲ ਹੈ, ਧੱਕ ਥੋੜੀ ਜਿਹੀ ਲੇਵੇ ਦੀ ਜ਼ਰੂਰ ਅੱਗੇ ਨੂੰ ਹੈ। ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਫੁੱਲ ਵਜਨ, ਫੁੱਲ ਕੱਦ ਕਾਠ ਆ ਮਿੱਤਰੋ। ਪਹਿਲੇ ਸੂਏ ਦੀ ਇਹਦੀ ਝੋਟੀ ਹੈ ਤੇ ਬਾਈ ਕਹਿੰਦਾ ਵੀ ਉਹ ਦੂਜੇ ਦੀ ਆ ਤੇ ਉਹ ਤੀਜੇ ਦੀ ਆ ਜਿਹੜੀ ਛੋਟੀ ਖੜੀ ਆ, ਤੇ ਹੁਣ ਇਹਨੇ ਚੌਥੇ ਸੂਏ ਸੂਣਾ। ਦੁੱਧ 14 ਲੀਟਰ ਦਿੱਤਾ ਵਾ ਪਿਛਲੇ ਸੂਇਆਂ ਦਾ। ਬਸ ਕੋਈ ਨਹੀਂ, ਨਿਭਾਉਣ ਨੂੰ ਕੀ ਹੈ ਜੀ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਕੱਲਾ ਕੱਲਾ ਥਣ ਆ, ਵਜਨ ਚੰਗਾ ਤੇ ਚੰਗੀ ਸਮੀ ਵੀ ਹੈ। ਤੇ 1.5 ਲੱਖ ਬਾਈ ਨੇ ਜਿਹੜਾ ਮੁੱਲ ਕੀਤਾ। ਫਿਰ ਆਪਾਂ ਕਹਿੰਦੇ ਵੀ 14 ਲੀਟਰ ਜਿਹੜਾ ਦੁੱਧ ਇਹਦਾ ਦਿੱਤਾ ਵਾ ਪਿਛਲੇ ਸੂਇਆਂ ਦਾ, ਤੇ ਇੱਥੇ ਹੁਣ ਬੰਦ ਚੌਥੇ ਸੂਏ ਸੂਣਾ। ਸਰਕਾਰੀ ਲਾ ਲਓ, ਆਮ ਟੀਕਾ ਲੱਗਿਆ ਵਾ। ਥੋੜੀ ਜਿਹੀ ਭਾਲ ਜ਼ਰੂਰ ਕੀਤੀ ਹੈ, ਕੋਈ ਖਾਸ ਗੱਲ ਨਹੀਂ। ਬਾਈ ਕਹਿੰਦਾ ਵੀ ਸੂਣ ਤੋਂ ਪਹਿਲਾਂ ਥੋੜੀ ਥੋੜੀ ਆ ਜਾਂਦੀ ਹੈ। ਰੇਟ ਡੇਢ ਹੈ, ਡੇਢ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਫੁੱਲ ਵਜਨ ਤੇ ਫੁੱਲ ਕੱਦ ਕਾਠ। ਤੇ ਫੋਨ ਨੰਬਰ ਯਾਦ ਹੈ ਜੀ?
94645 ਜੀ।
ਹਾਂਜੀ।
94645।
94645।
ਹਾਂਜੀ, 81478 ਜੀ।
81478।
78, ਹਾਂਜੀ।
ਹਾਂ, ਪਿੰਡ ਮਹਿਰਾਜ ਪੱਤੀ ਸੰਦਲੀ।
ਪੱਤੀ ਸੰਦਲੀ, ਨੇੜੇ ਸੱਤ।
ਨੇੜੇ ਸੱਥ। ਸੋ ਜਿਹੜੇ ਵੀ ਵੀਰ ਭਰਾ, ਦਿਨ ਕਿੰਨੇ ਕੁ ਲੈ ਜੂ?
ਜਿਹੜੇ 4-5 ਕੁ ਰਹਿੰਦੇ ਆ ਬਾਈ, ਇਹ ਲਿਖੇ ਵੇ 5 ਦਿਨ ਪੂਰੇ ਹੋਣੇ।
ਪੰਜ ਕੁ ਦਿਨ ਰਹਿੰਦੇ ਆ। ਓਕੇ ਜੀ, ਧੰਨਵਾਦ।
ਵੀ ਰੱਖਦੇ ਇੱਕ ਦੋ ਦਿਨ।
ਧੰਨਵਾਦ।